ਜੱਗੀ ਵੀਰ ਭਾਮੀਆਂ, ਬਿੰਦੀ ਸੋਨਾ ਗਰਚਾ, ਇੰਦੂ ਮੇਘੋਵਾਲ ਤੇ ਤੁਹਾਡੇ ਗੁਰੀ ਦੌਧਰ, ਤਾਰਾ ਦੌਧਰ, ਹਰਵਿੰਦਰ ਦੌਧਰ, ਕੁਲਵਿੰਦਰ ਬੁੱਟਰ, ਬੂਟਾ ਸਿੰਘ ਬੁੱਟਰ, ਕਾਲੂ ਦੌਧਰ, ਇਹ ਹਰਵਿੰਦਰ ਸਮਾਣਾ ਉਹਦੇ ਨਾਲ ਚੱਲੇ ਆ। ਬੁੱਟਰ ਆ ਗਈ ਬਈ ਰਾਜੂ ਸੰਦੌੜ, ਟੱਕਰ ਫਸਮੀ, ਬਚਨ ਸਿੰਘ ਢੰਡਾਰੀ। ਤੇ ਤੇਈ ਉਨਾਹਠ ਆ ਫਿਰ ਛਪੰਜਾ ਤੋਂ ਬਾਅਦ। ਹੂੰ ਅਪ ਲੋ ਬਾਈ ਜੀ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ। ਸਮਾਂ ਲੱਗ ਗਿਆ ਬਾਈ ਜੀ ਬਾਈ ਸੈਕਿੰਡ ਅਠਾਸੀ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ ਬਾਈ ਅਠਾਸੀ। ਇਹ ਭੱਜ ਗਿਆ ਬਾਈ ਜੀ, ਪੰਜਾਬ ਦਾ ਚੈਂਪੀਅਨ ਜੱਟ ਭੱਜ ਗਿਆ। ਇਹ ਗੁਰੀ ਦੌਧਰ, ਕੁਲਵਿੰਦਰ ਸਿੰਘ ਜੀ ਬੁੱਟਰ, ਬੂਟਾ ਸਿੰਘ ਬੁੱਟਰ, ਇਕਬਾਲ ਸਿੰਘ ਜੀ ਬੁੱਟਰ, ਤਾਰਾ ਦੌਧਰ, ਹਰਵਿੰਦਰ ਸਮਾਣਾ, ਕਾਲੂ ਦੌਧਰ, ਇਹ ਜੱਗੀ ਭਾਮੀਆਂ, ਬਿੰਦੀ ਭਾਮੀਆਂ, ਇੰਦੂ ਮੇਘੋਵਾਲ, ਸੋਨਾ ਗਰਚਾ, ਜੱਸਾ ਵਿਦੇਸ਼ਾ ਜਿਹੜਾ ਉਰਲੇ ਪਾਸੇ ਕੱਲ ਦੀ ਜਿਹੜਾ ਬੱਚਾ ਜਿੱਤਿਆ ਹੋਇਆ ਬਾਈ ਜੀ ਡੇਹਲੋਂ ਦਾ ਖੇਡ ਮੇਲਾ ਸਾਂਝੀ ਖੇਡ ਚ, ਇਹ ਖਲੀਫਾ ਭੱਜ ਗਿਆ ਤੇ ਨਾਲ ਹੀ ਤੁਹਾਡੇ।